ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ, ਰਾਜਸਥਾਨ Gurduara gumatsar ਸਾਹਿਬ ਦਾ ਜੋ ਸਥਾਨ ਹੈ, ਉੱਥੇ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈ। ਅੱਜ ਲੈਂਟਰ ਪਾਏ ਜਾ ਚੁੱਕੇ ਹਨ, ਲੈਂਟਰ ਦੀ ਸੇਵਾ ਚੱਲ ਰਹੀ ਹੈ। ਸਾਰੀਆਂ ਸੰਗਤਾਂ ਤਿਆਰ ਬਰ ਤਿਆਰ ਹਨ, ਸਿੰਘ ਤਿਆਰ ਬਰ ਤਿਆਰ ਹਨ, ਸਾਰੇ ਸੇਵਾ ਕਰੀ ਜਾਂਦੇ ਆ ਤੇ ਦੂਰੋਂ ਨੇੜੋਂ ਆਸੇ ਪਾਸੇ ਦੀਆਂ ਸਾਰੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ ਤੇ ਦੋ ਮਿਕਸਰ ਚੱਲ ਰਹੇ ਆ। ਸਾਰੀਆਂ ਸੰਗਤਾਂ ਆ। ਸਾਡੇ ਪੱਪੂ ਸਿੰਘ ਜੀ, ਹਾਂਜੀ, ਕੀ ਕਹਿਣਾ ਚਾਹੋਗੇ? ਠੀਕ ਆ?
ਹਾਂ, ਠੀਕ ਆ।
ਕੀ ਕਰਦੇ ਹੋ ਅੱਜ?
ਸੇਵਾ ਕਰਦੇ ਆ।
ਕਾਹਦੀ?
ਬਾਜਰੀ ਦੀ।
ਕੀ, ਕਾਹਦੇ ਵਾਸਤੇ?
ਫਸਲ ਭਰਨੇ ਲੈਂਟਰ ਪਾ ਰਿਹਾ।
ਠੀਕ ਹੈ ਜੀ।
ਹਾਂ।
ਹੋਰ ਸਭ ਠੀਕ ਠਾਕ ਆ? ਦਾਣੇ ਤੇ ਹੱਥ ਜੀ?
ਜਮਾ।